ਦੇਖ ਸਕਦੇ ਹੋ, ਲੁਧਿਆਣੇ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਬਾਰਿਸ਼ ਨੇ ਫਿਰ ਤੋਂ ਦਸਤਕ ਦੇਣੀ ਸ਼ੁਰੂ ਕਰ ਦਿੱਤੀ ਹੈ। ਲੋਕ ਨੇ ਜਿਹੜੇ ਘਰਾਂ ਤੋਂ ਬਾਹਰ ਨਿਕਲੇ ਹੋਏ ਨੇ ਕੰਮਾਂ ਕਾਰਾਂ ਦੇ ਲਈ ਤੇ ਉਹਨਾਂ ਨੂੰ ਰਾਹ ਦੇ ਵਿੱਚ ਜਿਹੜੀ ਬਾਰਿਸ਼ ਟੱਕਰਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬਾਰਿਸ਼ ਹੈ ਜਿਹੜੀ ਹਰ ਪਾਸੇ ਪੈ ਰਹੀ ਹੈ। ਅਲੱਗ-ਅਲੱਗ ਥਾਵਾਂ ਤੇ, ਅਲੱਗ-ਅਲੱਗ ਏਰੀਆਜ਼ ਦੇ ਵਿੱਚ ਜੇ ਦੇਖਿਆ ਜਾਵੇ, ਪੂਰੇ ਲੁਧਿਆਣੇ ਸ਼ਹਿਰ ਦੇ ਵਿੱਚ ਇੱਕੋ ਵਾਰ ਤਾਂ ਬਾਰਿਸ਼ ਨਹੀਂ ਪੈ ਰਹੀ, ਕਿਤੇ ਨਾ ਕਿਤੇ ਅਲੱਗ-ਅਲੱਗ ਥਾਵਾਂ ਤੇ ਇਹ ਬਾਰਿਸ਼ ਹੈ ਜਿਹੜੀ ਪੈਂਦੀ ਨਜ਼ਰ ਆ ਰਹੀ ਹੈ। ਸੋ ਮੌਸਮ ਦੇ ਵਿੱਚ ਲੋਕ ਖੁਸ਼ ਵੀ ਬੜੇ ਹੁੰਦੇ ਨੇ ਕਿਉਂਕਿ ਸੁਹਾਵਣਾ ਮੌਸਮ ਹੈ, ਗਰਮੀ ਤੋਂ ਰਾਹਤ ਮਿਲਦੀ ਹੈ। ਪਰ ਮੁਸ਼ਕਲਾਂ ਜੇਕਰ ਗੱਲ ਕਰੀਏ, ਕਿਤੇ ਨਾ ਕਿਤੇ ਮੁਸ਼ਕਲਾਂ ਵੀ ਆਉਂਦੀਆਂ ਨੇ। ਪਾਣੀ ਜਿਹੜਾ ਬਲੌਕੇਜ ਆ ਲੁਧਿਆਣੇ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਹੋ ਜਾਂਦੀ ਹੈ। ਸੜਕਾਂ ਦੀ ਹਾਲਤ ਵੀ ਐਦਾਂ ਦੀ ਬਣੀ ਹੋਈ ਹੈ ਕਿ ਅਲੱਗ-ਅਲੱਗ ਥਾਵਾਂ ਤੇ ਖੱਡੇ ਨੇ ਅਤੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਵੀ ਹੁੰਦੇ ਨੇ। ਸੋ ਬਰਸਾਤ ਦੀਆਂ ਬੂੰਦਾਂ ਆਉਂਦੀਆਂ ਨੇ, ਬਚਪਨ ਦੀਆਂ ਯਾਦਾਂ ਵੀ ਜੁੜੀਆਂ ਹੁੰਦੀਆਂ ਨੇ। ਕਿਸ ਤਰੀਕੇ ਦੇ ਨਾਲ ਬਚਪਨ ਦੇ ਵਿੱਚ ਬਾਰਿਸ਼ ਦੇ ਦਿਨਾਂ ਦੇ ਵਿੱਚ ਕਾਗਜ਼ ਦੀਆਂ ਕਿਸ਼ਤੀਆਂ ਚਲਾਈਆਂ ਜਾਂਦੀਆਂ ਸਨ ਬੂੰਦਾਂ ਦੀ ਟਪਕ ਟਪਕ ਦੇ ਨਾਲ। ਪਰਿਵਾਰ ਕਿਸ ਤਰੀਕੇ ਨਾਲ ਗਰਮ ਚਾਹ ਪਕੌੜੇ, ਐਤਵਾਰ ਦਾ ਦਿਨ ਹੈ ਅਤੇ ਸਾਰਾ ਪਰਿਵਾਰ ਇਕੱਠਾ ਹੈ ਤੇ ਅਜਿਹੇ ਮੌਸਮ ਦੇ ਵਿੱਚ ਸਾਰਿਆਂ ਨੂੰ ਘਰ ਦੇ ਵਿੱਚ ਅਲੱਗ-ਅਲੱਗ ਪਕਵਾਨ ਵੀ ਮਿਲਦੇ ਹੋਣਗੇ। ਤੁਹਾਡੇ ਘਰ ਵਿੱਚ ਕੀ ਬਣ ਰਿਹਾ ਤੇ ਤੁਹਾਨੂੰ ਐਤਵਾਰ ਵਾਲੇ ਦਿਨ ਜੇਕਰ ਤੁਹਾਡੇ ਕੋਈ ਪਲਾਨ ਸੀ ਤਾਂ ਉਹਦੇ ਕਾਰਨ ਕੀ ਪਰੇਸ਼ਾਨੀਆਂ ਆ ਰਹੀਆਂ ਨੇ ਬਾਰਿਸ਼ ਕਾਰਨ, ਜ਼ਰੂਰ ਹੈ ਜਿਹੜੀ ਤੁਸੀਂ ਕਮੈਂਟ ਬਾਕਸ ਸੈਕਸ਼ਨ ਦੇ ਵਿੱਚ ਸ਼ੇਅਰ ਕਰ ਸਕਦੇ ਹੋ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਸੋ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੁਧਿਆਣੇ ਦੇ ਵਿੱਚ ਬਾਰਿਸ਼ ਹੋਈ ਹੈ। ਤੁਸੀਂ ਕਿਹੜੇ ਇਲਾਕੇ ਦੇ ਵਿੱਚੋਂ, ਕਿਹੜੇ ਸ਼ਹਿਰ ਦੇ ਵਿੱਚੋਂ, ਕਮੈਂਟ ਬਾਕਸ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਆਪਣੀ ਪਿਆਰੀ ਜਿਹੀ ਤਸਵੀਰ ਵੀ ਸਾਂਝੀ ਕਰਿਓ। ਜਿਹੜੀ ਵੀ ਵਧੀਆ ਤਸਵੀਰ ਹੋਵੇਗੀ, ਉਸ ਨੂੰ ਅਸੀਂ Ludhiana Live ਤੇ ਪੋਸਟ ਕਰਾਂਗੇ।